ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਅੱਜ ਆਪਾਂ ਪਹੁੰਚ ਗਏ ਮੋਟਰ ਪਰ, ਲੱਗਿਆ ਨਹਾਉਣ। ਨਾਲ ਆ ਗਿਆ ਇੱਧਰ ਚਾਚਾ।
ਹਾਂ, ਨਜ਼ਾਰਾ ਤਾਂ ਉਰੀ ਹੈ, ਨਜ਼ਾਰਾ ਤਾਂ ਇੱਥੇ ਆ।
ਐ ਵੀ ਚਾਚੇ ਦੇ ਨਜ਼ਾਰਾ ਇੱਥੇ ਹੀ ਹੋਆ ਨਹਾਉਣੇ ਦਾ।
ਹੈਂ, ਨਜ਼ਾਰਾ ਅਸਲੀ ਉਰੇ ਆ।
ਅੱਜ ਅੱਜ ਸਾਰਾ ਸਾਫ਼ ਕਰ ਦਾਂਗੇ ਜੱਥਾ
ਉਹੀ ਗੱਲ ਹੈ।
ਐਨ ਪਹਿਲਾਂ ਵਿੱਚ ਐਨ ਕਰਕੇ ਨਾ। ਬਸ ਹੁਣ ਛੁੱਟੀਆਂ ਹੋ ਗਈਆਂ, ਹੁਣ ਇੱਥੇ ਰੋਜ਼ ਆ ਲੈਣੇ ਤੇ ਅੰਦਰ ਤੇ ਹੈ ਨਾ ਮੈਂ ਲਿਆ ਤੇ ਸ਼ੈਂਪੂ ਦਾ ਘਰ ਤੇ।
ਸ਼ੈਂਪੂ ਕੱਢ ਅੰਦਰ ਦੇ ਕੱਢ ਲੈਣਾ
ਲਓ ਜੀ ਦੇਖੋ, ਇਹ ਹੈਗਾ sweming ਪੂਲ ਇਹ ਸਾਡਾ।
ਦੇਖੀ।
ਇੱਕ ਚਾਚਾ ਕੁਰਸੀ ਹੈਗੀ ਆ ਉਰੇ? ਕੁਰਸੀ ਦਾ ਨਹੀਂ ਹੈ ਕੁਰਸੀ ਇਹਦੇ ਵਿੱਚ ਇੱਕ ਕੁਰਸੀ ਲਿਆਉਣੀ ਆ ਕੱਲ ਨੂੰ ਇੱਥੇ, ਤੇ ਉਹ ਆਪਾਂ ਨੇ ਫਿਰ ਐ ਕੁਰਸੀ ਡਾ ਕੇ ਇੱਥੇ ਬੈਠੇ ਕਰਨਾ। ਵਾਹ ਬਈ, ਬੜਾ ਨਜ਼ਾਰਾ ਆਉਂਦਾ ਇਹਦੇ ਵਿੱਚ ਬੈਠ ਕੇ ਜਿੱਥੇ ਦਾ ਵੀ। ਅੱਜ ਨਹਾਤੇ ਆ, ਮੈਂ ਕਹਿੰਦਾ ਦੋ ਤਿੰਨ ਮਹੀਨੇ ਦੇ ਬਾਅਦ। ਇਹ ਨਹੀਂ, ਇਹਦਾ ਮਤਲਬ ਇਹ ਵੀ ਨਹੀਂ ਹੈ ਵੀ ਅਸੀਂ ਨਹਾਤੇ ਨਹੀਂ ਹੈ, ਮਤਲਬ ਘਰਾਂ ਨਹਾਤੇ ਆ। ਜਿਹੜਾ ਆਪਾਂ ਉਹਦੇ ਨਾਲ ਨਜ਼ਾਰਾ ਜਿਹਾ ਨਹੀਂ ਆਉਂਦਾ ਜਿਹੜਾ ਘਰਾਂ ਨਹਾਉਂਦੇ ਆ, ਤੇ ਜਿਹੜਾ ਇੱਥੇ ਬੈਠ ਕੇ ਆਉਂਦਾ ਨਾ ਬਈ। ਵੈਸੇ ਕਾਫੀ ਡੂੰਘਾ ਹੈ, ਦੇਖੋ ਜੇ ਜਮਾ ਥੱਲੇ ਰੱਖੀਏ ਨਾ।
ਇਹ ਨਹੀਂ ਉਹਨਾਂ ਨਹੀਂ ਆਉਂਦਾ ਹੈਗਾ।
ਹੈਂ,
ਉਹ ਉਹਦੇ 'ਚ ਵੀ ਨਹੀਂ ਆਉਂਦਾ ਹੈ ਜਿਹੜੇ ਸ਼- ਸ਼ਹਿਰਾਂ 'ਚ ਹੈ। ਇਹ ਪੇਂਡੂ ਸੀ।
ਹਾਂ
ਨਜ਼ਾਰਾ ਜੇ ਆਉਂਦਾ ਮੋਟਰ ਤੇ ਨਹਾਉਣ ਦਾ।
ਹਾਂ, ਹੁਣ ਆਪਾਂ ਨੇ ਘੰਟਾ ਨਹਾਉਣਾ ਉਰੇ ਇੱਕ ਪਾਣੀ ਦੇ ਵਿੱਚ ਬੈਠ ਕੇ ਐਨ। ਇਹਦੇ ਬਹੁਤ ਫਾਇਦੇ ਆ ਵੀ ਇਸ ਪਾਣੀ ਦੇ ਵਿੱਚ ਬੈਠਣੇ ਦੇ।
ਨਾਲ ਬਾਣਾ ਦਾ ਬਾਣਾ ਦਾ ਨਾ ਉਹ ਕਰ ਲਾ।
ਹੈਂ, ਕਿਹੜਾ? ਹਾਂ ਯਾਰ, ਹੈ ਨਾ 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 ਪਾਣੀ ਦਾ ਮੇਰੇ ਵਾਲੇ ਵਿੱਚ ਵੀ ਛੱਡਿਆ ਵਾ ਮੈਂ। ਮਾੜਾ ਜਿਹਾ ਮਾਰੀ ਇੱਕ ਟੱਕ ਚਾਚੇ ਕੋਹਲੂ ਦਾ ਆ, ਬੈਂਗਣੀ ਮਾਂ ਨੂੰ ਮਾਰ ਦੇ। ਲਓ ਬਈ, sweming ਸਿੱਖਣੀ ਆਪਾਂ ਨੇ ਹੁਣ, ਛੁੱਟੀਆਂ ਛੁੱਟੀਆਂ ਸਾਰੀਆਂ ਇੱਥੇ ਤੈਰਨਾ ਸਿੱਖਦੇ ਆ ਨਾਲੇ। ਡੁੱਬ ਗਿਆ, ਡੁੱਬ ਗਏ ਤੇ ਬਾਈ ਮਿੱਤਰੋ, ਬਚ ਗਏ ਪਰ।
ਚ
ਆ ਤੇ ਸਿਰ ਪਰ ਪਾਣੀ
ਇਹ ਵੀ ਦੇਖੋ ਕੁੱਤੀ ਕਿੱਕਣਾ ਬੈਠੀ ਨੀ, ਕੁੱਤੇ ਕਿੱਥੇ ਤੇ ਕੋਲ ਲੱਗਣ ਦਿੰਦੇ ਆ। ਹੈਂ, ਬੜੀ ਸਾਊ ਬਣ ਕੇ ਬੈਠੀ। ਮਾੜੇ ਚਾਚੇ ਹਟੀ ਇੱਧਰ ਨੂੰ, ਪਿੱਛੇ ਨੂੰ, ਪਿੱਛੇ ਨੂੰ ਹਟੀ। ਅੱਖਾਂ ਮੀਚ ਕੇ ਬੈਠੀ ਹੈ, ਦੇਖ ਤਾਂ ਕੁੱਤੀ ਹੈ। ਨਹੀਂ ਕਿੱਥੇ ਤਾਂ ਮੈਂ ਪਰ ਮਾੜਾ ਜਿਹਾ ਪਾਣੀ ਪਾਓ, ਇਹ ਤਾਂ ਵੱਢਣੇ ਨੂੰ ਪੈਂਦੇ ਆ। ਹੈਂ, ਚੱਠੇ ਵਿੱਚ ਨਹਾ ਰਿਹਾ। ਇੱਧਰ ਨੂੰ ਆ, ਇੱਧਰ ਬਾਹਰ ਨਹਾ ਰਿਹਾ ਚਾਚਾ ਆਪਣੀ। ਕਿਆ ਨਾਂ ਚਾਚੇ ਕੁੱਤੀ ਦਾ?
ਲੂਸ਼ੀ।
ਲੂਸ਼ੀ। ਇਹ ਦੇਖੋ ਵੀ ਲੂਸੀ ਨਹਾ ਰਹੀ ਹੈ।
ਆਈ ਦੇ ਦੇਖਦੀ ਆ ਪਾਣੀ ਕਿਵੇਂ।
ਚਾਚੇ ਅਸੀਂ ਰੱਖਿਆ ਵਾ ਜਿਹੜਾ ਸਾਡਾ ਕੁੱਤਾ ਨਾ, ਉਹਦੇ ਪਰ ਮਾੜਾ ਜਿਹਾ ਪਾਣੀ ਪਾ ਦੋ, ਉਹਦਾ ਵੱਢਣੇ ਨੂੰ ਆਉਂਦਾ ਉਹਦਾ।
ਉਹ ਨਹੀਂ ਖੇਡ ਪੰਜ ਦਿਨ ਦਾ ਸਾਲਾ
ਬੜਾ ਹਰਾਮੀ ਆ ਉਹਦਾ।
ਪਰ ਤੋਏ ਧੂਮਾ ਛਾਲ ਮਾਰੂਗਾ।
ਟੋਬੇ ਦੇ ਵਿੱਚ ਆਪਣੀ ਆਪਣੀ ਮਰਜ਼ੀ ਦੇ ਨਾਲ ਮਾਰਦਾ ਟੋਬੇ ਮੈਂ ਛਾਲ ਜਾ ਕੇ।
ਉਹ ਵੀ ਉਹਨਾਂ ਨੂੰ ਫੜਨ ਵਾਸਤੇ।
ਹਾਂ, ਲਓ ਜੀ ਨਹਾ ਲਏ ਹੁਣ ਤੇ ਕੈਮਰਾ ਕਰਦੇ ਆ ਬੰਦ। ਅਜੇ ਹੋਰ ਬੈਠਦੇ ਆ ਚਬੱਚੇ ਦੇ ਵਿੱਚ।